ਜੈ ਸ਼੍ਰੀ ਰਾਮ। ਤੁਸੀਂ ਦੇਖ ਰਹੇ ਹੋ Arth T V Punjab ਮਹਾ ਕਵਰੇਜ। ਅਯੋਧਿਆ ਨਗਰੀ ਰਾਮ ਭੂਮੀ ਅਸੀਂ ਪਹੁੰਚੇ ਹਾਂ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਭਾਗਾਂ ਵਾਲਿਓ, ਦਰਸ਼ਨ ਕਰ ਲਓ ਇਸ ਭੂਮੀ ਦੇ। ਸੋ ਅਯੋਧਿਆ ਦੀ ਇਸ ਭੂਮੀ ਦੇ ਉੱਤੇ ਖੜੇ ਹਾਂ, ਦਰਸ਼ਨ ਤੁਹਾਨੂੰ ਕਰਾ ਦਈਏ। ਉਹ ਸਾਹਮਣੇ ਬਿਲਕੁਲ ਦੇਖੋਗੇ, ਉਹ ਵਿਸ਼ਾਲ ਭਵਯ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਮੰਦਿਰ ਹੈ, ਜਿੱਥੇ ਕਿ ਆਉਣ ਵਾਸਤੇ ਹਜ਼ਾਰਾਂ, ਲੱਖਾਂ, ਕਰੋੜਾਂ ਲੋਕਾਂ ਦੇ ਦਿਲ ਦੇ ਵਿੱਚ ਤਾਂਘ ਹੈ ਔਰ ਹੌਲੀ ਹੌਲੀ ਦਰਸ਼ਨਾਂ ਲਈ ਪਹੁੰਚ ਰਹੇ। ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰੇ ਤੋਂ ਹੀ ਤੜਕਸਾਰ ਲੱਖਾਂ ਦੀ ਗਿਣਤੀ ਦੇ ਵਿੱਚ ਤੁਸੀਂ ਦੇਖੋਗੇ ਇੱਥੇ ਹਰ ਸਟੇਟ, ਮੈਂ ਇਹ ਨਹੀਂ ਕਹਿ ਰਿਹਾ ਕਿੱਥੋਂ, ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ, ਚਾਹੇ ਕੇਰਲ ਹੈ, ਤਮਿਲਨਾਡੂ ਹੈ, ਮੱਧ ਪ੍ਰਦੇਸ਼ ਹੈ, ਯੂਪੀ ਹੈ, ਬਿਹਾਰ ਹੈ, ਹਿਮਾਚਲ ਹੈ, ਪੰਜਾਬ ਹੈ, ਹਰਿਆਣਾ, ਹਰ ਸਟੇਟ ਤੋਂ ਇੱਥੇ ਰਾਮ ਭਗਤ ਦਰਸ਼ਨ ਅਭਿਲਾਸ਼ੀ ਜਿਹੜੇ ਉਹ ਪਹੁੰਚ ਰਹੇ ਆ। ਤਸਵੀਰ ਦੇਖੋ, ਲਗਾਤਾਰ ਕੋਰੀਡੋਰ ਦੇ ਵਿੱਚ ਅਸੀਂ ਖੜੇ ਹਾਂ। ਇੱਥੋਂ ਬਿਲਕੁਲ ਸਾਹਮਣੇ ਕੁਝ ਦੂਰੀ ਦੇ ਉੱਤੇ ਹੀ ਭਗਵਾਨ ਸ਼੍ਰੀ ਰਾਮ ਲਲਾ ਬਿਰਾਜਮਾਨ ਨੇ, ਸੁਸ਼ੋਭਿਤ ਨੇ ਆਪਣੇ ਉਸ ਮਹਿਲ ਦੇ ਵਿੱਚ ਜਿਸ ਦੀ ਉਡੀਕ ਪੰਜ ਸੌ ਸਾਲ ਤੋਂ ਹਰੇਕ ਸਨਾਤਨੀ ਕਰ ਰਿਹਾ ਸੀ। ਸੋ ਜਿਸ ਤਰ੍ਹਾਂ ਹੀ ਉਹ ਬਿਰਾਜਮਾਨ ਹੁੰਦੇ ਆ ਤੇ ਫਿਰ ਉਹਨਾਂ ਦੇ ਦਰਸ਼ਨ ਦੀ ਤਾਂਘ ਜਿਹੜੀ ਹੈ ਹਰੇਕ ਦਿਲ ਦੇ ਵਿੱਚ ਉੱਠ ਜਾਂਦੀ ਹੈ। ਸੋ ਤਾਂਘ ਪੂਰੀ ਕਰਨ ਲਈ ਅੱਜ ਅਸੀਂ ਵੀ ਪਹੁੰਚੇ ਹਾਂ। ਬਹੁਤ ਸਾਰੇ ਲੋਕਾਂ ਨੂੰ ਜਦੋਂ ਅਸੀਂ ਦਰਸ਼ਨ ਕਰਦੇ ਹਾਂ, ਉੱਥੇ ਕੈਮਰਾ ਅਲਾਊਡ ਨਹੀਂ ਹੈ, ਪਰ ਜਦੋਂ ਦਰਸ਼ਨ ਕਰਦੇ ਹਾਂ ਬਹੁਤ ਸਾਰੇ ਲੋਕਾਂ ਨੂੰ ਭਾਵੁਕ ਹੁੰਦੇ ਦੇਖਦੇ ਹਾਂ, ਉਹਨਾਂ ਦੀ ਅੱਖਾਂ ਭਰੀਆਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਆਪਣੇ ਅਰਾਧਿਆ ਭਗਵਾਨ ਸ਼੍ਰੀ ਰਾਮ ਨੂੰ ਦੇਖ ਕੇ ਅੱਖਾਂ ਛਲਕ ਆਉਂਦੀਆਂ, ਉਹਨਾਂ ਦੇ ਮਨ ਦੇ ਭਾਵ ਇਸ ਤਰ੍ਹਾਂ ਦੇ ਵਿਅਕਤ ਹੁੰਦੇ ਆ ਮੰਨੋ ਰਾਮ ਲੱਲਾ ਦੇ ਨਾਲ ਉਹ ਗੱਲਬਾਤ ਕਰ ਰਹੇ ਹੋਣ। ਤਸਵੀਰ ਤੁਹਾਨੂੰ ਇੱਕ ਵਾਰ ਫਿਰ ਦਿਖਾਣਾ ਕਿ ਬਸ ਇਹ ਲਾਈਨਾਂ ਜਿਹੜੀਆਂ ਨੇ, ਇਹ ਕਰਾਊਡ ਜਿਹੜਾ ਹੈ, ਇਹ ਸ਼ਰਧਾਲੂਆਂ ਦੀ ਭੀੜ ਜਿਹੜੀ ਹੈ ਇਸ ਤਰ੍ਹਾਂ ਹੀ ਵੱਧਦੀ ਚਲੀ ਜਾਂਦੀ ਹੈ, ਵੱਧਦੀ ਚਲੀ ਜਾਂਦੀ ਹੈ। ਔਰ ਜੇਕਰ ਇਹਦੀ ਸਾਜ ਸਜਾਵਟ ਦੀ ਮੈਂ ਗੱਲ ਕਰ ਲਾਂ ਤਾਂ ਇਸ ਤਰ੍ਹਾਂ ਲੱਗਦਾ ਹੈ, ਚਾਹੇ ਉਹ ਸਵੇਰ ਦਾ ਵਕਤ ਹੈ, ਚਾਹੇ ਉਹ ਰਾਤ ਦਾ ਵਕਤ ਹੈ, ਇਸ ਤਰ੍ਹਾਂ ਲੱਗਦਾ ਹੈ ਮੰਨੋ ਤੁਸੀਂ ਕਿਤੇ ਅਧਿਆਤਮਿਕ ਉਸ ਥਾਂ ਦੇ ਉੱਤੇ ਪਹੁੰਚ ਗਏ ਹੋ ਜਿਸ ਦੀ ਤੁਸੀਂ ਕਲਪਨਾ ਕੀਤੀ ਹੁੰਦੀ ਹੈ। ਰਾਮ ਨਗਰੀ ਦੇ ਦਰਸ਼ਨ ਤੁਹਾਨੂੰ ਅਸੀਂ ਕਰਾ ਰਹੇ ਹਾਂ, ਵੱਖ-ਵੱਖ ਮੰਦਿਰਾਂ ਦੇ ਦਰਸ਼ਨ ਕਰਾਵਾਂਗੇ। ਕਹਿੰਦੇ ਪਹਿਲਾਂ ਭਗਤ ਕੇ ਦਰਸ਼ਨ ਹੋਤੇ ਹੈ, ਫਿਰ ਭਗਵਾਨ ਕੇ ਦਰਸ਼ਨ ਹੋਤੇ ਹੈ। ਇਸ ਲਈ ਤੁਹਾਨੂੰ ਸਭ ਤੋਂ ਪਹਿਲਾਂ ਦਰਸ਼ਨ ਕਰਾਵਾਂਗੇ ਸ਼੍ਰੀ ਹਨੂਮਾਨ ਗੜੀ ਦੇ, ਕਿਉਂਕਿ ਹਨੂਮਾਨ ਜੀ ਰਾਮ ਭਗਤ ਨੇ ਔਰ ਦੁਨੀਆ ਦੇ ਵਿੱਚ ਉਹਨਾਂ ਦੀ ਭਗਤੀ ਦੀ ਮਿਸਾਲ ਦਿੱਤੀ ਜਾਂਦੀ ਹੈ। ਸੋ ਸਭ ਤੋਂ ਪਹਿਲਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਹਨੂਮਾਨ ਗੜੀ ਦੇ, ਉਸ ਤੋਂ ਬਾਅਦ ਤੁਹਾਨੂੰ ਲੈ ਚੱਲਾਂਗੇ ਸ੍ਰੀ ਅਯੋਧਿਆ ਧਾਮ ਰਾਮ ਲੱਲਾ ਜੀ ਦੇ ਦਰਸ਼ਨ ਵਾਸਤੇ। ਤੁਹਾਨੂੰ ਵੀ ਤਸਵੀਰ ਦਿਖਾ ਦਾਂ ਕਿ ਉਹ ਇਮਾਰਤ ਜਿਹੜੀ ਤੁਸੀਂ ਦੇਖ ਰਹੇ ਹੋ, ਮੈਂ ਕੈਮਰਾ ਗੁਜ਼ਾਰਿਸ਼ ਕਰੂੰਗਾ, ਉਹ ਇਮਾਰਤ, ਕਿਲਾਨੁਮੀ ਇਮਾਰਤ ਜਿਹੜੀ ਤੁਸੀਂ ਦੇਖ ਰਹੇ ਹੋ, ਉਹ ਸ਼੍ਰੀ ਹਨੂਮਾਨ ਗੜੀ ਹੈ।
ਸ਼੍ਰੀ ਹਨੂਮਾਨ ਗੜੀ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਇਹ ਮੰਦਿਰ ਮਹਾਰਾਜਾ ਵਿਕਰਮ ਅਦਿੱਤ ਦੁਆਰਾ ਬਣਵਾਇਆ ਗਿਆ ਸੀ। ਇਸ ਨੂੰ ਸ਼੍ਰੀ ਹਨੂਮਾਨ ਜੀ ਦਾ ਪ੍ਰਾਚੀਨ ਮੰਦਿਰ ਕਿਹਾ ਜਾਂਦਾ ਸੀ ਤੇ ਜਦੋਂ ਸਮਾਂ ਪਾ ਕੇ ਇਹ ਮੰਦਿਰ ਢਹਿ ਢੇਰੀ ਹੋ ਗਿਆ ਤੇ ਇੱਥੇ ਇਸ ਦਾ ਨਾਂ ਵੱਜਿਆ ਹਨੂਮਾਨ ਟਿੱਲਾ। ਲਖਨਊ ਦੇ ਨਵਾਬ ਮਨਸੂਰ ਅਲੀ ਖਾਂ ਸਰਫਦਗੰਜ ਸਾਹਿਬ ਦੇ ਸ਼ਾਸਨਕਾਲ 'ਚ ਬਾਬਾ ਅਭੇ ਰਾਮਦਾਸ ਜੀ ਤਿਆਗੀ ਨਾਮਕ ਇੱਕ ਮਹੰਤ ਇੱਥੇ ਕੁਟੀਆ ਬਣਾ ਕੇ ਨਿਵਾਸ ਕਰਨ ਲੱਗੇ। ਉਹ ਬੜੇ ਸਿੱਧ ਸੰਤ ਸਨ। ਕਹਿੰਦੇ ਆ ਕਿ ਉਹਨਾਂ ਨੇ ਹਨੂਮਾਨ ਜੀ ਦੇ ਕਈ ਵਾਰ ਸਾਕਸ਼ਾਤ ਦਰਸ਼ਨ ਕੀਤੇ। ਇੱਕ ਵਾਰ ਨਵਾਬ ਮਨਸੂਰ ਅਲੀ ਖਾਨ ਸਖਤ ਬਿਮਾਰ ਪੈ ਗਿਆ। ਬੜੇ ਬੜੇ ਹਕੀਮ ਅਤੇ ਵੈਦ ਦਵਾਈ ਦਿੰਦੇ ਪਰ ਫਾਇਦਾ ਨਹੀਂ ਹੁੰਦਾ। ਸੈਂਕੜੋਂ ਮੁਸਲਮਾਨ ਫਕੀਰਾਂ ਦੀ ਦੁਆ ਤਾਵੀਜ਼ ਆਈ ਪਰ ਕੋਈ ਵੀ ਫਾਇਦਾ ਨਹੀਂ ਹੋਇਆ। ਤਦ ਮਹਾਰਾਜਾ ਟਿਕੈਤ ਰਾਏ ਦੇ ਦੁਆਰਾ ਨਵਾਬ ਸਾਹਿਬ ਨੇ ਮਹਾਤਮਾ ਅਭੇ ਰਾਮ ਦਾਸ ਜੀ ਨੂੰ ਬੁਲਵਾਇਆ। ਮਹਾਤਮਾ ਜੀ ਨੇ ਹਨੂਮਾਨ ਜੀ ਦਾ ਨਾਂ ਲੈ ਕੇ ਕੋਈ ਦਵਾਈ ਉਹਨਾਂ ਨੂੰ ਖਾਣ ਲਈ ਦਿੱਤੀ ਅਤੇ ਉਹ ਦਵਾਈ ਖਾਣ ਤੋਂ ਬਾਅਦ ਨਵਾਬ ਸਾਹਿਬ ਅੱਛੇ ਹੋ ਗਏ। ਉਸ ਤੋਂ ਬਾਅਦ ਨਵਾਬ ਨੇ ਹਨੂਮਾਨ ਜੀ ਦੀ ਮਹਿਮਾ ਮੰਨਦੇ ਹੋਏ ਇਸ ਮੰਦਿਰ ਦਾ ਮੁੜ ਨਿਰਮਾਣ ਕਰਵਾਇਆ ਤੇ ਇਸ ਦਾ ਨਾਂ ਪਿਆ ਹਨੂਮਾਨ ਗੜੀ। ਇਹ ਇਤਿਹਾਸ ਦੇ ਵਿੱਚ ਪਹਿਲਾ ਅਜਿਹਾ ਮੰਦਿਰ ਹੈ ਜਿਸ ਨੂੰ ਕਿ ਇੱਕ ਮੁਸਲਿਮ ਰਾਜਾ ਦੁਆਰਾ ਬਣਵਾਇਆ ਗਿਆ ਸੀ। ਸ਼੍ਰੀ ਹਨੂਮਾਨ ਗੜੀ ਤੋਂ ਬਾਅਦ ਦਰਸ਼ਨ ਕਰੋ ਇਸ ਟੱਲ ਦੇ, ਜੋ ਕਿ ਤਮਿਲਨਾਡੂ ਤੋਂ ਪਹੁੰਚਿਆ ਅਤੇ ਛੇ ਕੁਇੰਟਲ ਤੇਰਾਂ ਕਿਲੋ ਇਸ ਦਾ ਵਜ਼ਨ ਹੈ ਔਰ ਜਦੋਂ ਇਹ ਵੱਜੇਗਾ ਤਾਂ ਦਸ ਕਿਲੋਮੀਟਰ ਤੱਕ ਇਸ ਦੀ ਆਵਾਜ਼ ਜਾਏਗੀ। ਉੱਥੇ ਹੀ ਦੱਸ ਦਈਏ ਕਿ ਇਹ ਬਾਕੀ ਟੱਲ ਵਾਂਗ ਟਨ ਦੀ ਆਵਾਜ਼ ਨਹੀਂ ਬਲਕਿ ਓਮ ਦੀ ਆਵਾਜ਼ ਕੱਢਦਾ ਹੈ। ਸੋ ਤੁਹਾਨੂੰ ਦਿਖਾ ਦਈਏ, ਅਯੋਧਿਆ ਦੇ ਵਿੱਚ ਪ੍ਰਸ਼ਾਦ ਦੀਆਂ ਇਸ ਤਰ੍ਹਾਂ ਦੁਕਾਨਾਂ ਲੱਗੀਆਂ ਹੋਈਆਂ ਨੇ। ਜਿਹੜੇ ਵੀ ਭਗਤ ਜਨ ਆਉਂਦੇ ਆ ਦਰਸ਼ਨ ਕਰਨ ਤੋਂ ਬਾਅਦ ਅੰਦਰ, ਕਿਉਂਕਿ ਸਿਰਫ ਮਖਾਣੇ ਦਾ ਪ੍ਰਸ਼ਾਦ ਮਿਲਦਾ, ਵਿਵਸਥਾ ਬੜੀ ਸਾਫ਼ ਸੁਥਰੀ ਕੀਤੀ ਗਈ ਹੈ। ਉਸ ਤੋਂ ਬਾਅਦ ਇੱਥੋਂ ਆ ਕੇ ਤੁਸੀਂ ਆਪਣੇ ਘਰ ਦੇ ਵ- ਲਈ ਇਹ ਪ੍ਰਸ਼ਾਦ ਲਿਜਾ ਸਕਦੇ ਹੋ। ਸੋ ਇਹ ਦੁਕਾਨਾਂ ਇਸ ਤਰ੍ਹਾਂ ਦੀਆਂ ਬਣੀਆਂ ਹੋਈਆਂ ਨੇ, ਚਾਹੇ ਉਹ ਥਾਂ ਥਾਂ ਦੇ ਉੱਤੇ ਮਾਲਾ, ਸ਼ਿੰਗਾਰ ਦਾ ਸਮਾਨ, ਹੋਰ ਬਹੁਤ ਵਸ- ਵਸਤੂਆਂ ਜਿਹੜੀਆਂ ਨੇ ਉਹ ਮਿਲਦੀਆਂ ਨੇ, ਕਿਉਂਕਿ ਹਰ ਬੰਦਾ ਜਿਹੜਾ ਆਉਂਦਾ ਹੈ, ਨਤਮਸਤਕ ਹੁੰਦਾ, ਉਹ ਪ੍ਰਸ਼ਾਦ ਜ਼ਰੂਰ ਲੈ ਕੇ ਜਾਂਦਾ ਹੈ। ਸੋ ਇਹ ਕਾਫੀ ਅੱਛੀ ਦੁਕਾਨ ਲੱਗ ਰਹੀ ਹੈ। ਇਹ ਚਿੜਵਾ, ਮੇਨ ਚਿੜਵਾ ਵੇਚਦੇ ਹੋ ਜੀ? ਚੂੜਾ। ਅੱਛਾ, ਸੋ ਅ, ਅੱਗੇ ਆ ਜਾਓ ਥੋੜਾ ਸਾ। ਸੋ ਤੁਸੀਂ ਦੇਖੋ ਜੀ, ਪ੍ਰਸ਼ਾਦ ਦੇ ਵਿੱਚ ਇਹ ਡਰਾਈ ਫਰੂਟ ਪੈਕ ਕੀਤਾ ਹੋਇਆ, ਇਹ ਤਿਲ ਪੱਟੀ ਜਿਹੜੀ ਹੈ ਉਹ ਪੈਕ ਕੀਤੀ ਹੋਈ ਹੈ, ਇਹ ਫੁੱਲੀਆਂ ਪੈਕ ਕੀਤੀਆਂ ਹੋਈਆਂ ਨੇ, ਇਹ ਗੱਟੇ ਪੈਕ ਕੀਤੇ ਹੋਏ ਆ, ਗੱਚਕ ਪੈਕ ਕੀਤੀ ਹੋਈ ਹੈ। भैया, कब से कर रहे हो ये?
ये कर रहे हैं हम दस साल से करीब।
दस साल से। अब जो रौनक बढ़ी है, क्या फर्क पड़ा है?
अब बहुत अच्छा व्यापार हो रहा है।
हाँ।
बहुत अच्छा।
अच्छा।
पहले से।
क्या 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 प्रसाद देते हो यहाँ पे?
ये जो दिख रहा सारा सब कुछ।
बोल के बता दो एक बार, जो पीछे ढेर लगा वो क्या है?
चूरा है, चूरा।
चूड़ा, हाँ, और और क्या है?
चूरा है, इलायची दाना है, गट्टा है और रामदाना है, रेवड़ी है, यही सब है हमारे पास।
अच्छा, अब कितने भगत जन आ जाते हैं अब हर रोज में?
बहुत आते, पहले से बहुत आते हैं।
पहले से बहुत है।
पहले से दुगना हो गए।
दुगना हो गया। अब फर्क पड़ा है जब से नया मंदिर बना है?
हाँ, जब से नया मंदिर बना है, बहुत अच्छा चल रहा है।
सौ परसेंट?
हाँ।
ਸੌ ਪਰਸੈਂਟ। ਸੋ ਜੀ ਵਪਾਰੀ ਬੰਦੇ ਹੈ, ਦੁਕਾਨਦਾਰੀ ਕਰ ਰਹੇ ਹੈ, ਦਸ ਸਾਲ ਤੋਂ ਕਰ ਰਹੇ ਹੈ। ਸੋ ਬੋਲ ਰਹੇ ਹੈ ਕਿ ਸੌ ਪਰਸੈਂਟ ਫਰਕ ਪਿਆ ਡਿਵੈਲਪਮੈਂਟ ਦੇ ਨਾਲ, ਮਤਲਬ ਕਿ ਮੰਦਿਰ ਬਣਨ ਤੋਂ ਬਾਅਦ ਇਹਨਾਂ ਦਾ ਧੰਦਾ ਸੌ ਫੀਸਦ ਵਧਿਆ ਹੈ। ਸੋ ਬਹੁਤ ਅੱਛਾ ਇਹਨਾਂ ਨੇ ਅਰੇਂਜਮੈਂਟ ਕੀਤਾ ਹੋਇਆ, ਸਾਫ਼ ਸੁਥਰੀ ਦੁਕਾਨ ਹੈ। ਅ, ਇੱਥੇ ਜਿਹੜਾ ਇਹ ਸਮਾਨ ਜਿਹੜਾ ਭਗਤਾਂ ਨੂੰ ਦਿੰਦੇ ਆ ਤਾਂ ਜੋ ਉਹ ਆਪਣੇ ਘਰ ਜਾ ਕੇ ਲੋਕਾਂ ਦੇ ਵਿੱਚ ਵੰਡ ਸਕਣ। ਸੋ ਇਸ ਦੇ ਨਾਲ ਤੁਹਾਨੂੰ ਦਿਖਾਵਾਂ ਕਿ ਹਰ ਆਉਣ ਜਾਣ ਵਾਲਾ ਬੰਦਾ ਜਿਹੜਾ ਹੈ ਉਹ ਇਸ ਤਰ੍ਹਾਂ ਦੀ ਚੀਜ਼ਾਂ ਵੀ ਲੈ ਕੇ ਜਾਂਦਾ ਹੈ। ਆਹ ਛੋਟੀ ਛੋਟੀਆਂ ਮਾਲਾ ਜਿਹੜੀਆਂ, ਸੰਧੂਰ ਹੈ, ਅਗਰਬੱਤੀ ਹੈ, ਜਨੇਊ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਇੱਥੋਂ ਖਰੀਦਦੇ ਆ, ਕਿਉਂਕਿ ਆਸਥਾ ਜੁੜੀ ਹੁੰਦੀ ਹੈ। ਜਾ ਕੇ ਇਹ ਨਿਸ਼ਾਨੀਆਂ ਜਿਹੜੀਆਂ ਇਸ ਅ, ਤੀਰਥ ਸਥਾਨ ਦੀਆਂ ਆਪਣੇ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਵੰਡਦੇ ਆ ਤਾਂ ਜੋ ਉਹ ਵੀ ਇਸ ਥਾਂ ਦੇ ਉੱਤੇ ਆ ਕੇ ਆਪਣੇ ਆਪ ਨੂੰ ਮਹਿਸੂਸ ਕਰ ਸਕਣ। ਸੋ ਇਹ ਤਸਵੀਰਾਂ ਤੁਸੀਂ ਦੇਖੋਗੇ, ਇਹ ਵੀ ਪ੍ਰਸ਼ਾਦ ਦੀ ਦੁਕਾਨ ਹੈ। ਉਹੀ ਸਾਰੇ ਪ੍ਰਸ਼ਾਦ ਇੱਥੇ ਵੀ ਰੱਖੇ ਹੋਏ ਆ, ਉਹੀ ਮੁਰਮੁਰਾ ਰੱਖਿਆ ਹੋਇਆ ਹੈ, ਉਹੀ ਜਿਹੜਾ ਤੁਹਾਨੂੰ ਦੱਸਿਆ ਇਲਾਇਚੀ ਦਾਣਾ ਆ, ਸੰਤਰੇ ਦੀ ਗੋਲੀਆਂ। ਮੈਨੂੰ ਲੱਗਦਾ ਬਚਪਨ 'ਚ ਦੇਖੀਆਂ ਹੋਣੀਆਂ ਕਈਆਂ ਨੇ, ਤਾਂ ਅੱਜ ਤੱਕ ਦੇਖੀਆਂ ਹੀ ਨਹੀਂ ਹੋਣੀਆਂ ਸੰਤਰੇ ਦੀ ਗੋਲੀਆਂ। भैया, कितनी देर से दुकान चल रही है अपनी?
ये हो गए दो महीना।
दो महीना से नई शुरू की है?
नहीं शुरू किया।
नहीं शुरू की।
हाँ।
जब से ये मंदिर बना है, नया मंदिर बना है और चेंजेस आई हैं, कोई फर्क पड़ा है?
बहुत फर्क पड़ा है।
कितना?
बहुत ज़्यादा।
अच्छा।
हाँ, बहुत आराम है।
आराम है?
हाँ, बहुत ज़्यादा आराम है हर चीज़ का।
और व्यवस्था बड़ी अच्छी हो गई है।
बहुत बड़ी बहुत अच्छी व्यवस्था है।
हाँ।
बहुत अच्छी व्यवस्था है।
अब लोग दूर दूर से आ रहे हैं?
बहुत दूर दूर से आ रहे हैं, बहुत दूर दूर से आ रहे हैं सब।
ਜੀ, ਸੋ ਦੇਖੋ ਜੀ, ਜੇਕਰ ਕੋਈ ਡਿਵੈਲਪਮੈਂਟ ਹੁੰਦੀ ਹੈ ਤਾਂ ਫਿਰ ਵਪਾਰ ਵੱਧਦਾ ਹੈ। ਸੋ ਵਪਾਰੀ ਨੇ, ਇਹਨਾਂ ਨੇ ਕੰਮਕਾਰ ਕਰਨਾ ਹੈ। ਕਹਿੰਦੇ ਆ ਬੜੀ ਦੂਰੋਂ ਦੂਰੋਂ ਲੋਕ ਆ ਰਹੇ ਆ। ਤੁਹਾਨੂੰ ਬੱਸ ਦਿਖਾ ਦਾਂ, ਨਾਲ ਨਾਲ ਚੱਲਦੇ ਰਹਾਂਗੇ। ਇਹ ਬੱਸ ਬਿਜਲੀ ਵਾਲੀ ਹੈ, ਇਹ ਕੋਰੀਡੋਰ ਦੇ ਅੰਦਰ ਇਹ ਬੱਸ ਜਾਂਦੀ ਹੈ ਜਾਂ ਫਿਰ ਈ ਰਿਕਸ਼ਾ। ਮਾਤਾ ਜੀ ਦੇਖੋ ਕਿੰਨੇ ਪ੍ਰਸੰਨ ਹੋ ਰਹੇ ਹੈ ਕਿਉਂਕਿ ਰਾਮਲਲਾ ਦੇ ਦਰਸ਼ਨ ਕਰਕੇ ਆਏ ਆ। ਦਰਸ਼ਨ ਕਰਕੇ ਆਏ ਹੋ ਜੀ?
जी।
क्या महसूस कर रहे हो?
बहुत बढ़िया।
बढ़िया, हाँ जी।
हाँ, बहुत खुशी हो रही है।
खुशी हो रही है?
जी।
ऐसे लग रहा है जीवन सफल हो गया?
हाँ हाँ जी, हाँ, एकदम।
है।
राम राज आ गया।
ਰਾਮ ਰਾਜ। ਸੋ ਰਾਮ ਰਾਜ ਆ ਗਿਆ ਜੀ। ਆਪਣੇ ਆਪਣੇ ਭਾਵ ਹੈ ਹਰ ਵਿਅਕਤੀ ਦੇ। ਮੈਂ ਤੁਹਾਨੂੰ ਦੱਸਾਂ ਕਿ ਜਿਸ ਤਰ੍ਹਾਂ ਹੀ ਇਸ ਥਾਂ ਦੇ ਉੱਤੇ ਅਸੀਂ ਪਹੁੰਚਦੇ ਹਾਂ ਤੇ ਇੱਥੇ ਦੀ ਇਸ ਤਰ੍ਹਾਂ ਦੀ ਬੱਸਾਂ ਨੇ ਜੋ ਕਿ ਮੁਫਤ ਦੇ ਵਿੱਚ ਸਫ਼ਰ ਕਰਾਉਂਦੀਆਂ ਨੇ। ਉਸ ਦੇ ਨਾਲ ਨਾਲ ਈ ਰਿਕਸ਼ਾ ਹੈ ਜਿਹੜੀ, ਉਹ ਦਸ ਰੁਪਏ ਸਵਾਰੀ ਲੈਂਦੇ ਆ, ਅੰਦਰ ਤੱਕ ਉਹ ਲੈ ਜਾਂਦੇ ਆ, ਕਿਉਂਕਿ ਅੰਦਰ ਫਿਰ ਬਹੁਤ ਜ਼ਿਆਦਾ ਗੱਡੀਆਂ, ਟ੍ਰੈਫਿਕ ਜਿਹੜਾ ਹੈ ਅਲਾਉਡ ਨਹੀਂ ਕੀਤਾ ਜਾਂਦਾ। ਸੜਕਾਂ ਸਾਫ਼ ਸੁਥਰੀਆਂ, ਸੂਰਜ ਅ, ਦੇ ਨਾਂ ਦੇ ਉੱਤੇ ਜਿਹੜੇ ਇਹ ਥੰਮ ਬਣੇ ਹੋਏ ਨੇ, ਬਹੁਤ ਅੱਛੀ ਵਿਵਸਥਾ ਜਿਹੜੀ ਇੱਥੇ ਕੀਤੀ ਗਈ ਹੈ। ਸੋ ਲੋਕ ਪ੍ਰਸੰਨ ਹੈ, ਹਰ ਸਟੇਟ ਤੋਂ ਬੰਦਾ ਆਇਆ। ਚਲੋ ਆਓ, ਤੁਹਾਨੂੰ ਅਯੋਧਿਆ ਨਗਰੀ ਦੇ ਚੱਪੇ ਚੱਪੇ ਨਾਲ ਦਰਸ਼ਨ ਕਰਾ ਦਈਏ, ਕਿਉਂਕਿ ਭਾਗਾਂ ਵਾਲਿਆਂ ਨੂੰ ਇਹ ਦਰਸ਼ਨ ਹੁੰਦੇ ਆ।